ਸਾਬਕਾ ਸਰਪੰਚ ਔਰ ਜਿਹੜਾ ਪ੍ਰੈਜ਼ੈਂਟ ਸਰਪੰਚ ਹੈ ਮਿਡਲ ਰਜਵਾਲ ਦਾ ਰਣਧੀਰ ਸਿੰਘ, ਸਾਬਕਾ ਸਰਪੰਚ, ਜੋ ਕਿ ਆਪਣਾ ਨਿੱਜੀ ਫਾਇਦਾ ਆਪਣੀ ਜ਼ਮੀਨ ਨੂੰ ਸਿੱਧਾ ਡਾਇਰੈਕਟ ਜਗ੍ਹਾ ਨੂੰ ਸੜਕ ਸਿੱਧੀ ਲਿਆ ਰਹੇ ਹੈ, ਜੋ ਕਿ
ਇਹ ਜਿਹੜੇ ਦਰਖਤ ਪੁੱਟਣ ਦੀ ਗੱਲ ਹੈ, ਇਹ ਤਾਂ ਬਿਲਕੁਲ ਝੂਠ ਹੈਗੀ ਹੈ ਗੱਲ। ਅਸੀਂ ਫਿਰ ਕੀ ਕੀਤਾ ਕਿ 24 ਤਰੀਕ ਨੂੰ ਇੱਕ ਇਕੱਠ ਕੀਤਾ ਇੱਥੇ ਤੇ ਲਗਭਗ 35 ਤੋਂ 40 45 ਬੰਦੇ ਪਹੁੰਚੇ ਸੀਗੇ ਇੱਥੇ। ਮੇਰਾ ਤਾਂ ਇੱਧਰ ਕੁਝ ਵੀ ਹੈ ਨਹੀਂ, ਜੇ ਹੈਗੀ ਹੈ ਤੇ ਇਹ ਸਾਰੇ ਪਿੰਡ ਦੀ ਜ਼ਮੀਨ ਹੈਗੀ ਹੈ, ਕੱਲੀ ਕਿਸੇ ਇੱਕ ਦੀ ਵੀ ਨਹੀਂ ਹੈ। ਘੱਟ ਤੋਂ ਘੱਟ 35 40 ਮੈਂ ਕਿਹਾ ਜ਼ਿਮੀਂਦਾਰ ਹੋਣੇ ਜਾਂ ਘਰ ਹੋਣੇ ਇੱਥੇ, ਉਹਨਾਂ ਦੇ ਮੁਹੱਲਾ ਵੀ ਹੈਗਾ ਉੱਪਰ ਇੱਕ, ਉਹਨਾਂ ਨੂੰ ਇਹ ਸ਼ਾਰਟ ਪੈਂਦਾ ਸਾਰਾ, ਵਧੀਆ ਸੀਗਾ, ਉਹਨਾਂ ਦੇ ਰਸਤਾ ਲੱਗ ਜਾਣਾ ਸੀਗਾ। ਸਾਰੇ ਨੇ ਬੰਦੇ ਕਹਿੰਦੇ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜਿਹੜੇ ਭਾਈ ਸਾਹਿਬ ਨੇ ਸਾਡੇ ਤੇ ਦਰਖਾਸਤ ਦਿੱਤੀ ਹੈ, ਉਹਨਾਂ ਦੇ ਸਾਈਨ ਆਹ ਹੈਗੇ ਜੀ। ਜਸਵੰਤ ਸਿੰਘ ਇਹਨਾਂ ਦਾ ਨਾਮ ਹੈ।
ਪਿੰਡ ਰਾਜਵਾਲ ਵਿੱਚ ਉਸ ਸਮੇਂ ਹਲਚਲ ਮਚ ਗਈ ਜਦੋਂ ਸਰਪੰਚ ਉੱਤੇ ਨਾਜਾਇਜ਼ ਕੰਮ ਕਰਨ ਦੇ ਗੰਭੀਰ ਇਲਜ਼ਾਮ ਲੱਗੇ। ਦੋਸ਼ ਲਗਾਉਣ ਵਾਲਿਆਂ ਦਾ ਕਹਿਣਾ ਹੈ ਕਿ ਸਰਪੰਚ ਵੱਲੋਂ ਆਪਣੀ ਪੋਜੀਸ਼ਨ ਦਾ ਗਲਤ ਇਸਤੇਮਾਲ ਕੀਤਾ ਗਿਆ। ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਉੱਚ ਅਧਿਕਾਰੀਆਂ ਕੋਲ ਸ਼ਿਕਾਇਤ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਮਾਮਲੇ ਦੀ ਨਿਰਪੱਖ ਜਾਂਚ ਹੋਵੇ।
ਮੇਰਾ ਨਾਮ ਸਰ ਜਸਵੰਤ ਸਿੰਘ,
ਦੂਜੇ ਪਾਸੇ ਇਸ ਮਾਮਲੇ ਵਿੱਚ ਸਰਪੰਚ ਅਤੇ ਪੰਚ ਦਾ ਪੱਖ ਵੀ ਆਇਆ ਸਾਹਮਣੇ।
ਮਿਡਲ ਰਜਵਾਲ। ਪਹਿਲੇ ਤਾਂ ਮੈਂ ਤੁਹਾਡਾ Welcome ਕਰਦਾ ਜੋ ਕਿ ਤੁਸੀਂ ਸਾਡੀ ਮੀਡੀਆ ਤੱਕ ਗੱਲ ਪਹੁੰਚਾਈ ਹੈ।
ਕੀ ਹੈ ਮਾਮਲਾ, ਤੁਸੀਂ ਵੀ ਦੇਖੋ ਵੀਡੀਓ।
ਤੇ ਸਰ, ਜਿਹੜਾ ਇਹ ਰਸਤੇ ਦਾ ਰੌਲਾ ਕੀ ਹੈ?
ਇਹ ਸਰ ਸਾਬਕਾ ਸਰਪੰਚ ਔਰ ਜਿਹੜਾ ਪ੍ਰੈਜ਼ੈਂਟ ਸਰਪੰਚ ਹੈ ਮਿਡਲ ਰਜਵਾਲ ਦਾ ਰਣਧੀਰ ਸਿੰਘ, ਸਾਬਕਾ ਸਰਪੰਚ, ਜੋ ਕਿ ਆਪਣਾ ਨਿੱਜੀ ਫਾਇਦਾ ਆਪਣੀ ਜ਼ਮੀਨ ਨੂੰ ਸਿੱਧਾ ਡਾਇਰੈਕਟ ਜਗ੍ਹਾ ਨੂੰ ਸੜਕ ਸਿੱਧੀ ਲਿਆ ਰਹੇ ਹੈ, ਜੋ ਕਿ ਇੱਥੋਂ 500 ਮੀਟਰ ਦੂਰ ਜਾ ਕੇ ਇਸ ਸੜਕ ਦਾ ਮਿਲਾਨ ਕੀਤਾ ਹੈ। ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨਾ ਘੁਮਾ ਕੇ ਇਸ ਸੜਕ 'ਤੇ ਗੌਰਮੈਂਟ ਦਾ ਪੈਸਾ ਨਾਜਾਇਜ਼ ਖਰਚ ਹੋ ਰਿਹਾ ਹੈ, ਇਹਦੋਂ ਸਿੱਧਾ ਮਿਲਾਇਆ ਜਾਏ ਤਾਂ 500 ਮੀਟਰ, 300 ਮੀਟਰ ਸੜਕ ਦੂਜੇ ਰੋਡ ਨਾਲ ਮਿਲ ਸਕਦੀ ਹੈ।
ਹਾਂ, ਪੁੱਛੋ।
ਤੇ ਬਾਕੀ ਅਸੀਂ
ਉਹਨਾਂ ਕੋਲੋਂ ਵੀ ਜਿਹੜੀ ਮਿਹਨਤ ਕੀਤੀ ਹੈ ਨਾ, ਉਹਦਾ ਬਣਨੇ ਚਾਹੀਦੀ ਹੈ।
ਜਿੱਥੋਂ ਤੱਕ ਇਹ ਮੋਟਰਸਾਈਕਲ ਵਾਲਾ ਜਾ ਰਿਹਾ ਹੈ, ਇਹ ਸਿੱਧੀ ਸੜਕ ਮੇਨ ਰੋਡ ਨਾਲ ਮਿਲ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਆਪਣਾ ਸਕੂਟਰੀ ਲੈ ਕੇ ਜਾ ਰਿਹਾ ਬੰਦਾ, ਕਾਫੀ ਵੇਟ ਲੱਦਿਆ ਹੋਇਆ ਉਹਨੇ, ਫੇਰ ਵੀ ਦੇਖੋ ਦੋ ਬੰਦੇ ਬੋਰੀ ਲੈ ਕੇ ਜਾ ਰਹੇ ਹੈ। ਅਸੀਂ ਮੌਜੂਦਾ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਜੋ ਸਕੂਟਰੀ ਵਾਲਾ ਜਾ ਰਿਹਾ ਹੈ, ਇੱਥੋਂ ਹੀ ਸਿੱਧੀ ਸੜਕ ਬਣਾਈ ਜਾਏ ਤਾਂ ਕਿ ਗੌਰਮੈਂਟ ਦਾ ਨਜਾਇਜ਼ ਖਰਚਾ ਨਾ ਹੋਏ। ਅਸੀਂ
ਕਿਉਂਕਿ ਪਹਿਲਾਂ ਮਿਹਨਤੀ ਕਰ ਗਏ ਹੁਣ ਜਿਹੜੀ।
ਔਰ ਪਹਿਲੇ ਤੋਂ ਮਿਣਤੀ ਵੀ ਇਸੀ ਰੋਡ ਦੀ ਹੋਈ ਹੈ, PWD ਨੇ ਕੀਤੀ ਹੈ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਰੋਡ ਬਾਰੇ?
ਨਹੀਂ, ਮੈਂ ਤਾਂ ਨਹੀਂ ਕਹਿਣਾ ਚਾਹੁੰਦਾ। ਮੈਂ ਕਹਿੰਦਾ ਵੀ ਜਿਹੜਾ ਗੌਰਮੈਂਟ ਨੇ ਮਤਲਬ ਕੀਤੇ ਆ ਨਾ ਮਨਜ਼ੂਰ, ਉਹ ਹੋਣਾ ਚਾਹੀਦਾ। ਉਹ ਉਧਰ ਮਿਹਨਤੀ ਵੀ ਕਰੀ ਗਈ ਹੁਣ ਤਾਂ ਉਹ ਬਾਅਦ ਦੇਖੀ ਵੀ ਗਈ ਹੁਣ ਕਿ ਇਹ ਰਸਤਾ ਬਣਨਾ ਚਾਹੀਦਾ।
ਤੇ ਹੁਣ ਰਸਤਾ ਇਹ ਠੀਕ ਬਣ ਰਿਹਾ ਕਿ ਨਾ ਜੀ?
ਇਹ ਨਹੀਂ ਬਣਨਾ ਚਾਹੀਦਾ, ਉਹੀ ਬਣਨਾ ਜਿਹੜਾ ਗੌਰਮੈਂਟ ਨੇ ਲਿਖਿਆ।
ਠੀਕ। ਹੁਣ ਤੁਸੀਂ ਸਰ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ 'ਚ?
ਅਸੀਂ ਸਰ ਮੌਜੂਦਾ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸਰਕਾਰ ਦਾ ਪੈਸਾ ਨਜਾਇਜ਼ ਮੋੜ ਘੇੜ ਪਾ ਕੇ ਸਰਪੰਚ ਰਣਧੀਰ ਸਿੰਘ ਦੀ ਜ਼ਮੀਨ ਨੂੰ ਫਾਇਦਾ ਦਿੰਦੇ ਹੋਏ ਲੈਂਦਾ ਹੋਇਆ, ਇਹ ਬਿਲਕੁਲ ਸਰਕਾਰ ਸਾਨੂੰ ਮਨਜ਼ੂਰ ਨਹੀਂ ਹੈ ਔਰ ਸਰੇਆਮ ਇਹ ਪੰਚਾਇਤਾਂ ਧੱਕਾ ਕਰ ਰਹੀਆਂ, ਨਾ ਸਾਡੀ ਸੁਣਵਾਈ ਕਰ ਰਹੀਆਂ। ਅਸੀਂ ਮੌਜੂਦਾ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਸਿੱਧਾ ਸੜਕ ਕੱਢੀ ਜਾਏ ਤਾਂ ਕਿ ਜਿਹੜੀ 300 ਮੀਟਰ ਦੀ ਸੜਕ ਬਣਨੀ ਹੈ ਔਰ ਇਹ 800 ਮੀਟਰ ਤੱਕ ਖਰਚਾ ਗੌਰਮੈਂਟ ਦਾ ਕਰਾ ਰਹੇ ਹੈ, ਤੇ ਇਹ ਬੇਨਤੀ ਹੈ ਜੀ ਸਾਡੇ ਅੱਗੇ। ਇਹ ਸਾਡਾ ਰਸਤਾ ਗਿਆ ਪੁਰਾਣਾ ਜੀ, ਜਿੱਧਰੋਂ ਗੱਡੀ ਜਾ ਰਹੀ ਹੈ, ਸਾਡਾ ਪੁਰਾਣਾ ਰਸਤਾ ਹੈ ਜੀ। ਅਸੀਂ ਚਾਹੁੰਦੇ ਹਾਂ ਇੱਥੋਂ ਹੀ ਬਣਾਇਆ ਜਾਏ। ਇਹ ਰਸਤਾ ਹੈ ਇਹਨਾਂ ਦਾ ਜਿਹੜਾ ਨਵਾਂ, ਇੱਥੋਂ ਫੇਰ ਪਾ ਕੇ ਫਿਰ ਐਲ ਟਾਈਪ ਬਣਾਇਆ ਇਹਨਾਂ ਨੇ। ਅਗਰ ਇਹ ਇਸ ਰਸਤੇ ਨੂੰ ਰਸਤਾ ਬਣਾਉਂਦੇ ਹੈ, ਇਹ ਜਿੱਧਰੋਂ ਗੱਡੀ ਜਾ ਰਹੀ ਹੈ, ਪਾਣੀ ਦਾ ਵਹਾਅ ਇੱਥੇ ਹੀ ਸਿੱਧਾ ਆਉਣਾ ਹੈ, ਜੋ ਕਿ ਸਾਡੇ ਗਰਾਊਂਡ ਨੂੰ, ਜੋ ਕਿ ਸਾਡੀ ਸਰਕਾਰ ਨੇ, ਮੌਜੂਦਾ ਸਰਕਾਰ ਨੇ, MLA Shri Karamvir Singh ਘੁੰਮਣ ਜੀ ਨੇ ਸਾਡੀ ਪਿੰਡ ਦੀ ਸ਼ਾਨ ਬਣਾਉਣ ਵਾਸਤੇ ਲੱਖਾਂ ਰੁਪਏ, 25 ਲੱਖ ਰੁਪਏ ਦਾ ਇਹ ਕੰਮ ਲਿਆ ਹੋਇਆ ਹੈ। ਅਗਰ ਇਹ ਸੜਕ ਉੱਧਰ ਨੂੰ ਲੈ ਜਾਂਦੇ ਆ ਤੇ ਇਹ ਸਾਡਾ ਸਟੇਡੀਅਮ ਹੈ ਜੋ ਬਿਲਕੁਲ ਪਾਣੀ 'ਚ ਵਹਾਅ ਦੇ ਵਿੱਚ ਬਰਬਾਦ ਹੋ ਜਾਏਗਾ। ਅਸੀਂ ਇਸ ਲਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸੜਕ ਸਿੱਧੀ ਕੱਢੀ ਜਾਏ, ਨਾ ਕਿ ਐਲ ਟਾਈਪ ਬਣਾਈ ਜਾਏ। ਬਾਕੀ ਮੌਜੂਦਾ ਤੁਸੀਂ ਦੇਖ ਸਕਦੇ ਹੋ, ਮੈਂ ਇਸ ਟਾਈਮ ਬੋਹੜ ਦੇ ਪੇੜ ਦੇ ਹੇਠਾਂ ਖੜਾ ਹਾਂ, ਤੋ ਸਾਨੂੰ ਬਿਲਕੁਲ ਸਰੇਆਮ ਦਿਖਾਈ ਦਿੰਦਾ ਹੈ ਕਿ ਸਾਡਾ ਜਿਹੜਾ ਕਰਮਵੀਰ ਘੁੰਮਣ ਸਾਹਿਬ ਜੀ ਨੇ ਸਾਨੂੰ ਗਰਾਊਂਡ ਦਿੱਤਾ ਹੈ ਸਾਡੇ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ ਖੇਲਣ ਨੂੰ। ਇਹਦੀ ਸਿੱਧੀ ਪਾਣੀ ਦੀ ਨਿਕਾਸੀ ਸਿੰਝ ਗਰਾਊਂਡ, ਆਪਣੇ ਗਰਾਊਂਡ ਦੇ ਵਿੱਚ ਹੋਏਗੀ। ਇਸ ਲਈ ਅਸੀਂ MLA Karamvir ਘੁੰਮਣ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਮੌਕਾ ਆਪ ਜੀ ਨੂੰ ਵੀ ਦਿਖਾਣਾ ਚਾਹੁੰਦੇ ਹਾਂ। ਆਪ ਵੀ ਦੇਖੋ ਕਿ ਪਿੰਡ ਦੇ ਸਰਪੰਚ ਕੀ ਕੰਮ ਕਰ ਰਹੇ ਹੈ, ਰਲੀ ਮਿਲੀ ਭਗਤ ਦੇ ਨਾਲ ਆਪਣੀ ਜ਼ਮੀਨ ਨੂੰ ਰਸਤਾ ਲਾਉਂਦੇ ਹੋਏ ਐਲ ਟਾਈਪ ਸੜਕ ਬਣਾ ਦਿੱਤੀ ਹੈ ਇਹਨਾਂ ਨੇ ਸਿੱਧੇ ਕੱਢਣ ਦੀ ਬਜਾਏ।
ਹਾਂਜੀ ਸਰ, ਮੇਰਾ ਨਾਮ ਬਹਾਦਰ ਸਿੰਘ, village head post of Rajwal, ਤਹਿਸੀਲ ਮੁਕੇਰੀਆਂ ਜੀ, ਡਿਸਟ੍ਰਿਕਟ ਹੁਸ਼ਿਆਰਪੁਰ ਦਾ ਵਸਨੀਕ ਹਾਂ।
ਤੇ ਜਿਹੜੀ ਆ ਜਗ੍ਹਾ ਜਿਹੜੀ ਆਂਦੀ ਹੈ ਜੀ, ਕੀ ਹੈਗਾ ਰਸਤਾ?
ਉਹਦੇ ਸਰ ਪ੍ਰੋਬਲਮ ਇਹ ਹੈ ਮੈਨੂੰ ਕਿ ਨਾ ਮੇਰਾ ਮਕਾਨ ਹੈ ਅੱਗੇ ਜਿੱਧਰੋਂ ਇਹ ਸੜਕ ਲਈ ਜਾਂਦੇ ਆ।
ਜੀ।
ਜਾਂ ਤਾਂ ਮੇਰੇ ਮਕਾਨ ਦਾ ਜ਼ਿੰਮੇਵਾਰ ਬਣਨ ਜੀ, ਜਾਂ ਮੈਨੂੰ ਜਾਲੇ ਪਵਾ ਕੇ ਦੇਣ ਜਾਂ ਦੀਵਾਰ ਉੱਤੇ ਕੱਢ ਕੇ ਦੇਣ।
ਨਹੀਂ, ਜਿੱਦਾਂ ਹੁਣ ਦੇਖਿਆ ਰਸਤਾ ਤੁਹਾਡੇ ਘਰ ਨੂੰ ਜਾਂਦਾ, ਤੁਹਾਨੂੰ ਵਧੀਆ ਨਹੀਂ ਲੱਗਿਆ ਹੁੰਦਾ ਵੀ ਰਸਤਾ? ਕੀ ਪ੍ਰੋਬਲਮ ਤੁਹਾਨੂੰ?
ਨਹੀਂ, ਮੇਰੇ ਘਰ ਨੂੰ ਕਿਉਂ ਰਸਤਾ ਕਹਿੰਦਾ ਜਦੋਂ ਪੁਰਾਣੀ ਕਹਿੰਦਾ ਸੜਕ ਨਾਲ ਮੇਲਣ ਇਹ ਰਸਤਾ।
ਅੱਛਾ।
ਹਾਂਜੀ, ਪੁਰਾਣੇ ਰਸਤੇ ਨਾਲ ਮੇਲਣ, ਸਾਨੂੰ ਕੋਈ ਇਤਰਾਜ਼ ਨਹੀਂ।
ਪੁਰਾਣੇ ਰਸਤੇ।
ਹਾਂਜੀ ਸਰ, ਪੁਰਾਣੇ ਰਸਤੇ ਨਾਲ ਕਹਿੰਦਾ ਮਿਲਿਆ ਜੀ। ਆ ਕਹਿੰਦਾ ਜਿੱਧਰੋਂ ਕਹਿੰਦਾ ਅਰਥ ਬਾਰੇ ਕੀਤਾ ਪਹਿਲੇ ਕਹਿੰਦਾ ਪੰਚਾਇਤ ਨਾਲ, ਆਪਣੇ ਪੰਚਾਇਤ ਵੀ ਨਾਲ ਸੀਗੀ, PWD ਮਹਿਕਮਾ ਨਾਲ ਸੀਗਾ, ਤਿੰਨ ਵਾਰ ਉਹਦਾ ਸਰਵੇ ਹੋਇਆ ਜੀ। ਤੇ ਉੱਧਰੋਂ ਕਿਉਂ ਨੀ ਕਹਿੰਦਾ ਸੜਕ ਕੱਢਦੇ ਜੀ? ਤੇ ਮੇਰੇ ਕਹਿੰਦਾ ਮਕਾਨ ਨੂੰ 1 ਕਰੋੜ ਰੁਪਏ ਦਾ ਮੇਰਾ ਮਕਾਨ ਬਣਿਆ ਜੀ, ਤੇ ਉਹਨੂੰ ਜਦੋਂ ਬਰਸਾਤੀ ਪਾਣੀ ਉੱਧਰੋਂ ਜਦੋਂ ਸੜਕ ਕੱਢਦੇ ਆ ਤਾਂ ਮੇਰੇ ਮਕਾਨ ਨੂੰ ਖਤਰਾ ਜੀ।
ਜੀ। ਤੁਸੀਂ ਚਾਹੁੰਦੇ ਵੀ ਰਸਤਾ ਪੁਰਾਣਾ ਨਿਕਲਿਆ ਜਾਵੇ?
ਹਾਂਜੀ, ਪੁਰਾਣਾ ਰਸਤਾ ਜੀ, ਉੱਧਰੋਂ ਨਿਕਲਿਆ ਸੜਕ।
ਆਪਣੇ
ਹਾਂਜੀ, ਮੇਰਾ ਨਾਮ ਤਰਲੋਕ ਸਿੰਘ ਹੈ ਜੀ।
ਸਰ, ਤੁਹਾਡੇ ਤੇ ਵੀ ਇੱਕ ਪੰਚਾਇਤ ਵੱਲੋਂ ਮੁੱਦਾ ਰੱਖਿਆ ਗਿਆ ਕਿ ਉੱਪਰੋਂ ਕਿਸੇ ਨੇ ਤੁਹਾਡੇ ਇਲਜ਼ਾਮ ਲਾਏ, ਇਹਨਾਂ ਨੇ ਮਿਲ ਕੇ ਇਹ ਰਸਤਾ ਇੱਧਰੋਂ ਕੱਢਿਆ, ਵੀ ਸਹੀ ਗੱਲ ਹੈ ਕੀ ਹੈ?
ਦੇਖੋ ਜੀ, ਗੱਲ ਇਸ ਤਰ੍ਹਾਂ ਕਿ ਅਸੀਂ ਜਿਹੜਾ ਵੀ ਇਹ ਕੰਮ ਕੀਤਾ ਕੋਈ ਆਪਣੀ ਮਰਜ਼ੀ ਨਾਲ, ਇਸ ਕਰਕੇ ਨਹੀਂ ਅਸੀਂ ਮੰਨਦੇ ਇਸ ਚੀਜ਼ ਨੂੰ ਵੀ ਆਪਣੀ ਮਰਜ਼ੀ ਨਾਲ ਕੀਤਾ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਮ ਇਜਲਾਸ ਬੁਲਾਇਆ ਸੀ ਇੱਥੇ ਹੀ ਬੋਹੜ ਦੇ ਥੱਲੇ। ਉਹਦੇ ਵਿੱਚ ਘੱਟੋ ਘੱਟ ਵੀ ਕੋਈ 60 70, ਮਤਲਬ 100 ਕੁ ਬੰਦੇ ਦੇ ਕਰੀਬ ਸੀ ਜੀ। ਉਹਨਾਂ ਨੇ ਜਦੋਂ ਇਸ ਅਸੀਂ ਲੈਫਟ ਸਾਈਡ ਜਦੋਂ ਰੋਡ ਦੇ ਗੱਲ ਕੀਤੀ ਤਾਂ ਉਸ ਸਾਈਡ ਨੂੰ ਹਰਜਸ ਸਿੰਘ ਨਾਂ ਦਾ ਬੰਦਾ ਹੈਗਾ ਜੀ ਸਾਡਾ ਭਾਈ ਸ਼ਰੀਕ ਹੀ ਉਹ ਵੀ, ਉਹ ਕਹਿੰਦਾ ਜੀ ਵੀ ਮੇਰੀ ਇਸ ਸਾਈਡ ਨੂੰ ਮਲਕੀਅਤ ਲੱਗਦੀ ਹੈ ਤਾਂ ਮੈਂ ਆਪਣੀ ਮਲਕੀਅਤ ਦੇ ਵਿੱਚ ਬਿਲਕੁਲ ਨਹੀਂ ਰਸਤਾ ਤੇ ਨਹੀਂ ਨਿਕਲਣ ਦੇਣਾ। ਫਿਰ ਉਸ ਤੋਂ ਬਾਅਦ ਇਹਨਾਂ ਸਾਰੇ ਜਿੰਨੇ ਵੀ ਬੰਦੇ ਸੀ ਉਹਨਾਂ ਨੇ ਕਿਹਾ ਫਿਰ ਇਸ ਤੋਂ ਬਾਅਦ ਰਾਈਟ ਸਾਈਡ ਇਸ ਸਾਈਡ ਨੂੰ ਆ ਕੇ ਵੀ ਚਲੋ, ਕਿਉਂਕਿ ਫਿਰ ਇਹ ਵਿੱਚ ਕੁਝ ਬੰਦੇ ਉਹ ਕਹਿਣ ਲੱਗੇ ਵੀ ਵਿੱਚੋਂ ਖੱਡ ਵਿੱਚੋਂ ਲੈ ਜਾਇਓ, ਪਰ ਅਸੀਂ ਕਹਿੰਦੇ ਵੀ ਜੇ ਸਰਕਾਰ ਜੇ ਸਾਨੂੰ ਕੁਝ ਸਹੂਲਤ ਵਾਸਤੇ ਪੈਸਾ ਦੇ ਰਹੀ ਤਾਂ ਉਹਦਾ ਨਜਾਇਜ਼ ਅਸੀਂ ਕਿਉਂ ਉਹਨੂੰ ਰੜਾਈਏ? ਕਿਉਂਕਿ ਉਹਨਾਂ ਦੋਨਾਂ ਸਾਈਡ ਸਾਨੂੰ ਬੀਮ ਪਾਉਣੇ ਪੈਣੇ, ਖਰਚਾ ਜ਼ਿਆਦਾ ਹੋਣਾ। ਅਗਰ ਜੋ ਪਾਣੀ ਦੇ ਨਾਲ ਹੜ੍ਹ ਜਾਂਦੀ ਹੈ ਤਾਂ ਫਿਰ ਉਹ ਬੇਕਾਰ ਹੈ ਜੀ। ਇੱਕ ਪਾਸੇ ਤਾਂ ਸਰਕਾਰ ਕੋਲੋਂ ਪੈਸੇ ਲੈਣੇ ਬਹੁਤ ਜ਼ਿਆਦਾ ਔਖੇ ਨੇ, ਕਿਉਂਕਿ ਵੀ ਡਿਵੈਲਪਮੈਂਟ ਵਾਸਤੇ ਚਲੋ ਸਰਕਾਰਾਂ ਦਾ ਜਿਸ ਵੇਲੇ ਮੌਕੇ ਜਿਹੜੀ ਸਰਕਾਰ ਹੈ ਬਹੁਤ ਕੁਝ ਕਰ ਰਹੀ ਹੈ, ਪਰ ਫਿਰ ਵੀ ਸਾਨੂੰ ਤਾਂ ਮਤਲਬ ਕਹਿੰਦਾ ਵੀ ਦੌੜ ਕਦਾਈਆਂ ਤਾਂ ਕਰਨੀਆਂ ਪੈਂਦੀਆਂ। ਉਹ ਪੈਸੇ ਜਦੋਂ ਜੇ ਲਿਆਈਏ ਤਾਂ ਉਹਦਾ ਨਜਾਇਜ਼ ਅਸੀਂ ਕਿਸੇ ਗਲਤ ਥਾਂ ਤੇ ਹੀ ਵਰਤੋਂ ਕਰ ਦਈਏ ਤਾਂ ਫਿਰ ਉਹ ਚੰਗਾ ਨਹੀਂ। ਇਸ ਕਰਕੇ ਉਸ ਵੇਲੇ ਜਿਹੜੇ 60 70 ਬੰਦੇ ਜਿੰਨੇ ਵੀ ਸੀ ਉਹਨਾਂ ਦੇ ਆਮ ਇਜਲਾਸ ਦੇ ਸਹਿਮਤੀ ਨਾਲ ਸਾਰਾ ਇਹ ਸਰਵੇ ਕਰਾਇਆ, ਉਹਨਾਂ ਨੂੰ ਨਾਲ ਲੈ ਕੇ। ਉਹ ਕਰਾਉਣ ਤੋਂ ਬਾਵਜੂਦ ਫਿਰ ਮਤਲਬ ਗੱਲ ਹੈ ਸਾਰਿਆਂ ਨੇ ਸਹਿਮਤੀ ਅਸੀਂ ਸਾਈਨ ਲਏ। ਔਰ ਜਿਸ ਬੰਦੇ ਨੇ ਸਾਡੇ ਭਰਾ ਛੋਟਾ ਉਹ ਜਸਵੰਤ ਸਿੰਘ ਬੱਲੀ ਕਰਕੇ ਬੋਲਦੇ ਨੇ, ਤੇ ਉਹਨਾਂ ਨੇ ਤੇ ਉਹ ਬਹਾਦਰ ਸਿੰਘ ਨੇ ਤੇ ਜੇ ਮਤਲਬ ਉਹ ਹੈਗਾ ਪੱਪੀ ਹੈਗਾ ਜੀ ਉਹਨਾਂ ਦਾ ਭਰਾ, ਉਹਨਾਂ ਨੇ ਸਾਡੇ ਤੇ ਮਤਲਬ ਜੀ ਵਣ ਵਿਭਾਗ ਵਾਲਿਆਂ ਨੂੰ ਰਿਪੋਰਟ ਕੀਤੀ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲੇ ਜੀ। ਅਸੀਂ ਦੱਸਿਆ ਉਹਨਾਂ ਨੂੰ ਵੀ ਕੋਈ ਝਾੜੀਆਂ ਹੀ ਸਿਰਫ ਹੈਗੀਆਂ ਨੇ ਜਿਹੜੀਆਂ ਘਾਹ ਫੂਸ ਹੀ ਹੈ, ਬਾਕੀ ਕੋਈ ਜਿਹੜੇ ਦਰਖਤ ਉੱਦਾਂ ਹੀ ਖੜ੍ਹੇ ਨੇ। ਉਹ ਅਸੀਂ ਕਿਉਂਕਿ ਸਾਨੂੰ ਵੀ ਇੰਨਾ ਕੁ ਪਤਾ ਸੀ ਵੀ ਇਹ ਅੰਡਰ ਡਿਪਾਰਟਮੈਂਟ ਤੋਂ ਅਸੀਂ ਪਰਮਿਸ਼ਨ ਲੈ ਕੇ ਹੀ ਕਟਵਾਵਾਂਗੇ, ਇੱਦਾਂ ਨਹੀਂ ਕਟਾਉਣੇ। ਚਲੋ ਅਸੀਂ ਜਿੰਨੇ ਕੁ ਮਸ਼ੀਨ ਲੰਘਦੀ ਸੀ ਉਹਦੇ ਜਿੰਨੇ ਤਾਂ ਅਸੀਂ ਮਤਲਬ ਜ਼ਰੂਰ ਮਤਲਬ ਗੱਲ ਹੈ ਵੀ ਉਹ ਸਾਨੂੰ ਜਗ੍ਹਾ ਉਨੀ ਖਾਲੀ ਕਰਾਉਣੀ ਪਈ, ਮਾੜੀ ਮੋਟੀ ਝਾੜੀ ਝੂੜੀਆਂ ਚੱਕੀ। ਉਸ ਤੋਂ ਬਾਅਦ ਗੱਲ ਇਹ ਜੇ ਹੁਣ ਜਿਸ ਤਰ੍ਹਾਂ ਨਾ ਮਤਲਬ ਇਹ ਕਹਿੰਦੇ ਨਾ ਵੀ ਇਸ ਸਾਈਡ ਤੋਂ ਗੱਭੇ ਗੱਭੇ ਇਹਨੇ ਇੱਕ 5 ਕੁ ਮਰਲੇ ਦਾ ਇਹਨੇ ਪਲਾਟ ਨਾ ਜੀ ਅੱਜ ਤੋਂ ਕੋਈ 5 ਕੁ ਸਾਲ ਪਹਿਲਾਂ ਨਾ ਇੱਥੇ ਗਊਸ਼ਾਲਾ ਦੇ ਅਧੀਨ ਮਤਲਬ ਗੱਲ ਹੈ ਉਹਦੇ ਪ੍ਰਤੀ ਮਤਲਬ ਗੱਲ ਹੈ ਇੱਕ ਜਗ੍ਹਾ ਇੱਥੇ ਸਾਡੀ ਗ੍ਰਾਮ ਪੰਚਾਇਤ ਦੀ ਮਤਲਬ ਜਿਹੜੀ ਘੇਰੀ ਹੋਈ ਹੈ ਤੇ ਉਹ ਮਤਲਬ ਸਿਰਫ ਉਹ ਗਊਸ਼ਾਲਾ ਦਾ ਨਾਂ ਹੈ ਜੀ, ਉਹ ਇੱਕ ਕਬਜ਼ਾ। ਉਸ ਤੋਂ ਬਾਅਦ ਇਹਨੇ ਹੁਣ ਪਿਛਲੇ ਸਾਲ ਇੱਕ ਕਨਾਲ ਜਗ੍ਹਾ ਇੱਧਰ ਕਿਸੇ ਲਈ ਹੈ ਤੇ ਉਹਦੀ ਵਿੱਚ ਕਹਿੰਦਾ ਵੀ ਮੈਂ ਹੁਣ ਗ੍ਰਾਮ ਪੰਚਾਇਤ, ਤੂੰ ਜਾਂ ਤਾਂ ਉਸ ਨੰਬਰ ਦੇ ਸਾਹਮਣੇ ਲੈ, ਤੂੰ ਆ ਕੇ ਮਤਲਬ ਗੱਲ ਹੈ ਕਿਸੇ ਨੰਬਰ 'ਚ ਜਗ੍ਹਾ ਖਰੀਦਣਾ ਤੇ ਤੂੰ ਗੱਭੇ ਆ ਕੇ ਜ਼ਮੀਨ ਦੇ ਮਤਲਬ ਕਰ। ਆਪ ਖੁਦ ਇਹ ਗ੍ਰਾਮ ਪੰਚਾਇਤ ਦਾ ਚੋਰ, ਸਰਕਾਰ ਦਾ ਚੋਰ ਹੈ, ਗ੍ਰਾਮ ਪੰਚਾਇਤ ਦੀ ਜਗ੍ਹਾ ਘੇਰੀ ਹੋਈ ਹੈ ਇਹਨੇ ਤੇ ਸਾਡੇ ਤੇ ਬਲੇਮ ਲਾਈ ਜਾਂਦਾ ਜੀ ਵੀ ਆਪਣੇ ਨਿੱਜੀ ਫਾਇਦਾ। ਨਿੱਜੀ ਫਾਇਦਾ ਇਹਦਾ ਇਹ ਹੈ ਵੀ ਇਹਨੂੰ ਵੀ ਰਸਤਾ ਲੱਗੇ, ਜਿਹੜੀ ਮੈਂ ਉੱਧਰ ਜਗ੍ਹਾ ਲਈ ਉਹਨੂੰ ਵੀ ਰਸਤਾ ਲੱਗੇ, ਪਰ ਰਸਤਾ ਤਾਂ ਹੁਣ ਅਸੀਂ ਜਿਹੜੀ ਹੁਣ ਕਿਸੇ ਮਲਕੀਅਤ ਵਾਲਾ ਨਹੀਂ ਆਪਣੇ ਜ਼ਮੀਨ 'ਚ ਲੰਘਣ ਦਿੰਦਾ, ਉੱਥੇ ਪੰਚਾਇਤ ਦਾ ਕੀ ਜ਼ੋਰ ਹੈ, ਸਰਕਾਰ ਦਾ ਕੀ ਜ਼ੋਰ ਹੈ? ਇਹ ਗ੍ਰਾਮ ਪੰਚਾਇਤ ਹੈ, ਗ੍ਰਾਮ ਪੰਚਾਇਤ ਦੇ ਵਿੱਚ ਸਰਕਾਰ ਦਾ ਜ਼ੋਰ ਹੈ, ਸਰਕਾਰ ਕਰਾ ਸਕਦੀ ਹੈ। ਇਹਦੇ ਵਿੱਚ ਮਤਲਬ ਗੱਲ ਹੈ ਬੱਲੀ ਮਤਲਬ ਗੱਲ ਹੈ, ਠੀਕ ਹੈ, ਇਹ ਜਸਵੰਤ ਸਿੰਘ ਰੋਕ ਰਿਹਾ, ਇਹ ਤਕਰੀਬਨ ਸਾਰੇ ਪੂਰੇ ਪਿੰਡ ਨੂੰ ਪਤਾ, ਸਾਡੇ ਨਾਲ ਇਸ ਵੇਲੇ ਪੂਰਾ ਪਿੰਡ ਹੈ, ਪੂਰਾ ਬਿਲਕੁਲ ਮਤਲਬ ਗੱਲ ਹੈ ਪੂਰਾ ਪਿੰਡ ਹੈ। ਦੋ ਸਾਡੇ ਸਾਬਕਾ ਸਰਪੰਚ ਨਾਲ ਨੇ ਮੌਕੇ ਦੇ ਤਿੰਨੋਂ ਪੰਚਾਇਤਾਂ ਦੇ, ਜਿਹੜੇ ਜਿਸ ਤਰ੍ਹਾਂ ਕਿ ਸ਼੍ਰੀਮਾਨ ਨੂਰ ਮੁਹੰਮਦ ਜੀ ਅੱਪਰ ਰਜਵਾਲ ਜੀ ਤੇ ਮਨਿੰਦਰ ਸਿੰਘ ਪਾਲਾ ਜੀ, ਇਹ ਹੈਗੇ ਸਾਡੇ ਲੋਅਰ ਦੇ, ਤੇ ਰਣਧੀਰ ਸਿੰਘ ਸਾਡੇ ਮਿਡਲ ਦੇ ਸਰਪੰਚ ਨੇ। ਇਹ ਮਤਲਬ ਭਾਵ ਇਹ ਹੈ ਜੀ ਵੀ ਅਸੀਂ ਇੰਨਾ ਸਾਰਾ ਪਿੰਡ ਦੇ ਸਮੂਹ ਨੂੰ ਉਹਨਾਂ ਦੇ ਦਸਤਖਤ ਵਿੱਚ ਲੈ ਕੇ ਸਭ ਕੁਝ, ਔਰ ਇਹਦੇ ਜਸਵੰਤ ਸਿੰਘ ਦੇ ਵੀ ਨਾਲ ਸਾਈਨ ਹੋਏ ਨੇ ਉਸ ਐਪਲੀਕੇਸ਼ਨ ਤੇ, ਉਹ ਸਹਿਮਤੀ ਪ੍ਰਗਟਾਈ ਹੈ। ਤੇ ਅੱਜ ਉਹ ਪਤਾ ਨਹੀਂ ਕਿਸੇ ਦੇ ਗੁੰਮਰਾਹ ਹੋਣ ਕਰਕੇ ਜਾਂ ਕਿਸ ਤਰ੍ਹਾਂ ਜਾਂ ਕੀ ਹੈ, ਕਹਿੰਦੇ ਇਹਨਾਂ ਦਾ ਇੱਕ ਪਹਿਲਾਂ ਤੋਂ ਵੀ ਇਹੀ ਕੰਮ ਰਿਹਾ ਜੀ ਵੀ ਦਿਲਬਾਗ ਸਿੰਘ ਦੇ ਟਾਈਮ 'ਚ ਵੀ ਇਹਨਾਂ ਨੇ ਕੰਮ ਨਹੀਂ ਹੋਣ ਦਿੱਤੇ। ਇੱਕ ਪੀਰ ਸਾਡਾ ਦੇਵਤਾ ਲੱਗਦਾ ਤਾਂ ਉਹਦਾ ਉਹ ਰਸਤਾ ਰੋਕਿਆ ਪਿਆ ਇਹਨਾਂ ਨੇ। ਔਰ ਉਸ ਤੋਂ ਬਾਅਦ ਜਦੋਂ ਭਾਈ ਗਿਆਨ ਚੰਦ ਸੀ ਸਰਪੰਚ, ਉਸ ਵੇਲੇ ਵੀ ਇਹਨਾਂ ਨੇ ਕਰੇਟ ਕਰੂਟ ਨਹੀਂ ਸੀ ਪੈਣ ਦਿੰਦੇ, ਬੜਾ ਤਾਂ ਵੀ ਇਹਨਾਂ ਜੱਦੋ-ਜਹਿਦ ਲੜਾਈ ਪੜਾਈ ਕੀਤੀ। ਹੁਣ ਜਿਹੜਾ ਇਹ ਹੁਣ ਤੀਸਰੀ ਪੰਚਾਇਤ ਆਈ ਤੇ ਇਹਦੇ ਵਿੱਚ ਵੀ ਇਹਨਾਂ ਲੋਕਾਂ ਦਾ ਕੰਮ ਹੈ ਵੀ ਮਤਲਬ ਜਿਹੜਾ ਕੋਈ ਵੀ ਪਿੰਡ ਦੇ ਵਿੱਚ ਚੰਗਾ ਕੰਮ ਹੁੰਦਾ ਹੋਵੇ ਜਾਂ ਕੋਈ ਪੰਚਾਇਤ ਕਰਾਂਦੀ ਹੋਵੇ ਤੇ ਉਹ ਤੋਂ ਖਿਲਾਫ ਬੋਲਣਾ ਹੈ।
ਇੱਕ ਉਹਨਾਂ ਹੋਰ ਵੀ ਲਾਇਆ ਕਿ ਉਧਰ 26 ਜਨਵਰੀ ਚੱਲਦੀ ਪਈ, ਉੱਧਰ ਤੁਸੀਂ
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਭਈ, ਹਾਂਜੀ, ਕੌਣ ਜੀ? ਅੱਛਾ ਜੀ, ਹਾਂ ਹਾਂ, ਨਹੀਂ ਨਹੀਂ, ਚਲੋ ਜੀ, ਉਹ ਕਹਿਣ ਦਾ ਮਤਲਬ ਹੈ ਨਾ ਜੀ ਵੀ ਉਹ 26 ਜਨਵਰੀ ਦਾ ਇਸ ਤਰ੍ਹਾਂ ਸੀ, ਕੋਈ ਉਹ ਸਾਡੀ ਕੋਈ ਇੱਦਾਂ ਦੀ ਪ੍ਰਪੋਜ਼ਲ ਹੈ ਨਹੀਂ ਸੀ। ਅਸੀਂ 25, 24 ਨੂੰ ਅਸੀਂ ਆਮ ਇਜਲਾਸ ਕੀਤਾ, 25 ਨੂੰ ਮਤਲਬ ਗੱਲ ਹੈ ਸਾਡੇ ਕੁਝ ਇੱਦਾਂ ਨਹੀਂ ਉਹ ਹੋਇਆ, ਜੋ ਤੇ 26 ਨੂੰ ਵੀ ਕੋਈ ਅਸੀਂ ਇਕੱਲੇ ਥੋੜ੍ਹੇ ਸੀ ਤੇ ਜਾਂ ਇਕੱਲੇ ਸਿਰਫ ਜਾਂ ਮਨਵਿੰਦਰ ਸਿੰਘ ਸੀ ਜਾਂ ਰਣਜੀਤ ਸੀ, ਤਾਂ ਵੀ ਇਸੇ ਤਰ੍ਹਾਂ ਹੀ ਮਤਲਬ ਪੂਰਾ ਇਹ ਪਿੰਡ ਦਾ ਜਿੰਨਾ ਵੀ ਔਰ ਜਿੰਨੇ ਵੀ ਫਰੀਕ ਇੱਧਰ ਲੱਗਦੇ ਹੈ, ਜਗ੍ਹਾ ਜ਼ਮੀਨ ਜਿਨ੍ਹਾਂ ਦੀ ਨਾਲ ਲੱਗਦੀ ਹੈ, ਕੋਈ ਕਿਸੇ ਨੂੰ ਇਤਰਾਜ਼ ਹੈ ਨਹੀਂ। ਇਹ ਸਿਰਫ ਇਹਨੂੰ ਆਪਣੇ, ਇਹ ਸਾਨੂੰ ਕਹਿੰਦਾ ਨਾ ਵੀ ਇਹ ਆਪਣੇ ਨਿੱਜੀ ਮਫਾਦ ਵਾਸਤੇ ਜਾਂ ਫਾਇਦੇ ਵਾਸਤੇ, ਇਹ ਆਪਣੇ ਫਾਇਦੇ ਵਾਸਤੇ ਕਿ ਮੇਰੀ ਜਿਹੜੀ ਉੱਥੇ ਘੇਰੀ ਹੋਈ ਹੈ ਜਿਹੜੀ ਗ੍ਰਾਮ ਪੰਚਾਇਤ ਦੀ ਜਗ੍ਹਾ ਜਿਹੜੀ 3 ਮਰਲੇ, 3 ਮਰਲੇ ਦੇ ਵਿੱਚ ਦੱਸੋ ਕਿਹੜੀ ਜਾਂ 5 ਮਰਲੇ ਦੇ ਵਿੱਚ ਕਿਹੜੀ ਗਊਸ਼ਾਲਾ ਬਣ ਜਾਂਦੀ ਹੈ? ਇਹ ਸਰਕਾਰ ਨੂੰ ਜਿਹਨੀ ਮਤਲਬ ਧੱਕੇ ਨਾਲ ਉੱਥੇ ਰੋਕੀ ਹੋਈ ਹੈ ਔਰ ਜਿਹੜੇ ਇਹਨੇ ਉੱਧਰ ਖਰੀਦੀ ਹੈ ਫਿਰ ਉਹਦੇ ਤੇ ਵੀ ਇਸ ਜਿਹੜੇ ਇਹ ਨਹੀਂ ਇਹਦੇ ਤੇ ਵੀ ਕੇਸ ਲਾਇਆ ਜਿਹੜੇ ਸਾਹਮਣੇ ਇਹਨਾਂ ਦੇ ਮਲਕੀਤ ਤੇ ਮਤਲਬ ਜਿਹੜੇ ਉਹਨਾਂ ਦਾ ਹੱਕ ਬਣਦਾ ਉਹਨਾਂ ਦੀ। ਆਹ ਦੇਖੋ, ਆਹ ਇਹਨਾਂ ਤੇ ਕੇਸ ਲੱਗਿਆ ਹੋਇਆ ਜੀ ਵੀਡੀਓ ਸਾਹਿਬ ਦੇ, ਮਤਲਬ ਗੱਲ ਹੈ ਇਹ ਵੀਡੀਓ ਸਾਹਿਬ ਤੇ ਮਾਰਕ ਹੋ ਕੇ ਆਈ ਹੈ ਜੀ। ਉਸ ਵੇਲੇ ਵੀ ਸਾਰੇ ਇਹ ਪੰਚਾਇਤ ਦਾ ਇਹਨਾਂ ਤੇ ਲਿਖਿਆ ਹੋਇਆ ਵੀ ਇਹ ਖੁਦ ਆ ਔਰ ਜਿਹੜੇ ਇਹਦੇ ਵਿੱਚ ਸਹਿਮਤੀ ਦਾ ਇਹਨਾਂ ਦੇ ਸਾਈਨ, ਉਹ ਵੀ ਤੁਹਾਨੂੰ ਅਸੀਂ ਪਹਿਲੇ ਐਪਲੀਕੇਸ਼ਨ ਦਿਖਾ ਦਿੰਦੇ ਹਾਂ, ਉਹਨਾਂ ਦੇ ਸਾਈਨ ਹੋਏ ਨੇ। ਸੋ ਇਸ ਕਰਕੇ ਮੈਂ ਇਹ ਕਹਿਣਾ ਜੀ ਵੀ ਅਸੀਂ ਸਾਰੇ ਭਾਈਚਾਰੇ ਨੂੰ ਵੀ ਮੈਂ ਇਹੀ ਅਪੀਲ ਕਰਾਂਗਾ ਕਿ ਜੇ ਮਤਲਬ ਇੱਕ ਇੱਕ ਇਕੱਲਾ ਇਕੱਲਾ ਬੰਦਾ ਜੇ ਇੱਦਾਂ ਹੁਣ ਜੇ ਪੰਚਾਇਤ ਨਾਲ ਜਾਂ ਲੜਨਾ ਜਾਂ ਕੋਈ ਕੰਮ ਨਹੀਂ ਹੋਣ ਦੇਣਾ, ਫਿਰ ਤਾਂ ਭਾਈ ਜੀ ਕੋਈ ਵੀ ਭਾਵੇਂ ਇੱਥੇ ਪ੍ਰਾਈਮ ਮਿਨਿਸਟਰ ਆ ਜਾਏ ਤਾਂ ਫਿਰ ਉਹਨੂੰ ਵੀ ਨਹੀਂ ਇਹਨਾਂ ਨੇ ਕੰਮ ਕਰਨ ਦੇਣਾ। ਤਾਂ ਮਤਲਬ ਗੱਲ ਹੈ ਵੀ ਸਰਕਾਰ ਦਾ, ਪੰਜਾਬ ਸਟੇਟ ਗਵਰਨਮੈਂਟ ਦਾ ਕੰਮ।
ਸਰਪੰਚ ਸਾਬਕਾ ਸਰਪੰਚ ਨਾ, ਕੀ
ਡਿਵੈਲਪਮੈਂਟ ਦਾ ਕੰਮ।
ਹਾਂਜੀ, ਗਿਆਨ ਚੰਦ ਜੀ।
ਨਾਂ ਜੀ? ਤੇ ਜਿਹੜਾ ਰਸਤੇ ਦਾ ਮਸਲਾ ਹੈਗਾ, ਉਹ ਤੁਹਾਡੀ ਵਾਰੀ ਵੀ ਇਦਾਂ ਸੀਗਾ ਜਿਹੜਾ ਹੁਣ ਪੰਗਾ ਪਿਆ ਫਿਰ ਮੁੜ ਕੇ?
ਸਾਡੀ ਵਾਰੀ ਵੀ ਅਸੀਂ ਮਨਾਉਂਦੇ ਸੀਗੇ ਜੀ ਇਹਨਾਂ ਨੂੰ, ਪਰ ਇਹ ਲੋਕ ਨਹੀਂ ਮੰਨੇ। ਹਰਜਸ ਸਿੰਘ ਸੈਨਮ ਸ਼੍ਰੀ ਮਿਹਰ ਚੰਦ ਦਾ ਅਸੀਂ ਇੱਧਰੋਂ ਰਸਤਾ ਕੱਢਣਾ ਸੀ, ਅਰਥ ਵਰਕ ਮੈਂ ਕੋਲੋਂ ਹੀ ਕਰਾ ਦੇਣਾ ਹਾਂ, ਚਲੋ 8-10 ਹਜ਼ਾਰ ਰੁਪਇਆ ਲੱਗੀ ਜਾਂਦਾ ਉਸ ਮੌਕੇ ਤੇ, ਤੇ ਅਸੀਂ ਵੀ ਕੋਸ਼ਿਸ਼ ਕੀਤੀ ਸੀ ਉਸ ਵੇਲੇ। ਪਰ ਉਹ ਤੋਂ ਬਾਅਦ ਚਲੋ ਇਹ ਸੜਕਾਂ ਦੇ MLA ਸਾਹਿਬ ਨੇ ਇਹਨਾਂ ਦੀ ਪੈਮਾਇਸ਼ ਕਰਾਈ ਤੇ ਫਿਰ ਇਹਦਾ ਨਾਪੀ ਕੇ ਦੇਖੋ ਵੀ ਕਿੰਨਾ ਕਿੰਨਾ, ਤੇ ਜੇ ਸਾਨੂੰ ਹੁਣ ਕੋਈ ਸੈਂਕਸ਼ਨ ਮਿਲੀ ਹੈ ਰਸਤੇ ਦੀ, ਤੇ ਹੁਣ ਸਾਡੀ ਪੰਚਾਇਤ ਨੇ ਮਿਲ ਕੇ ਇਹਦਾ ਸ਼ਾਰਟਕਟ ਕਢਾਇਆ ਰਸਤਾ। ਇਹਨਾਂ ਨੂੰ ਆਬਾਦੀ ਵੀ ਲੱਗਦੀ ਹੈ, ਵਿੱਚ ਆਹ ਧਰਮੀਆਂ ਦੀ ਹੈ, ਵਿੱਚ ਤਰਖਾਣਾਂ ਦੀ ਹੈ, ਤੇ ਉਹ ਮਤਲਬ ਮੇਨ ਰੋਡ ਨਾਲ ਮਿਲ ਜਾਂਦਾ ਜਾ ਕੇ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਰਸਤਾ ਬਣਦਾ ਤਾਂ ਬਣ ਦੇਣਾ ਚਾਹੀਦਾ। ਜੇ ਕੋਈ ਪ੍ਰੋਬਲਮ ਹੈ, ਜੇ ਉਹਨੂੰ ਕੋਈ ਪ੍ਰੋਬਲਮ ਹੈ ਤਾਂ ਉਹਦਾ ਵੀ ਹੱਲ ਕੀਤਾ ਜਾ ਸਕਦਾ ਹੈ, ਹੱਲ ਕੀਤਾ ਜਾ ਸਕਦਾ।
ਹਾਂ, ਬਹਿ ਕੇ ਕਰਕੇ ਵੀ
ਉਹ ਵੀ ਸਹਿਮਤ ਸੀਗਾ, ਸਾਈਨ ਕੀਤੇ ਸੀ ਉਹਨੇ ਵੀ ਜਸਵੰਤ ਨੇ।
ਹਾਂਜੀ, ਅੱਗੇ ਕੀ ਹੋਰ ਕੀ ਹੈ ਜੀ?
ਤੇ ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਰਸਤਾ ਬਣਨਾ ਚਾਹੀਦਾ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ। ਇਹ ਨਾ ਕੋਈ ਇੱਧਰ ਚੜ੍ਹਾਈ ਹੈ ਤੇ ਨਾ ਕੋਈ ਮਤਲਬ ਕੋਈ ਡਿਫੀਕਲਟੀ ਹੈਗੀ।
ਰੋੜਨ ਦਾ
ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਪੰਚਾਇਤ ਨੂੰ ਵੀ ਜਿੱਥੇ ਲੋੜ ਪੈਂਦੀ ਹੈ ਅਸੀਂ ਖੜਾਂਗੇ ਜਾ ਕੇ, ਤੇ ਸਾਨੂੰ ਮਤਲਬ ਨਾਲ ਰੱਖੋ, ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਅਸੀਂ ਚੱਲਦੇ ਹਾਂ ਨਾਲ।
ਦੇ ਬਜ਼ੁਰਗ ਉਹ ਵੀ ਹੈਗੇ ਆ।
ਸਰਪੰਚ ਸਾਹਿਬ, ਇੱਕ ਵੀਡੀਓ ਵੀ ਚੱਲੀ ਸੀਗੀ, ਉਹ 'ਚ ਪੱਖ ਨਹੀਂ ਚੱਲਿਆ ਸੀ, ਇੱਕ ਤਰਫਾ ਚੱਲੀ, ਉਹ ਕੀ ਕਹਿੰਦੇ ਤੁਸੀਂ?
ਸਰ, ਇਹ ਬਹੁਤ ਗਲਤ ਹੈ। ਜਿਹੜੇ ਵੀ ਆਪਣੇ ਭਾਈ ਸਾਹਿਬ ਉਹ ਵੀਡੀਓ ਬਣਾ ਕੇ ਲੈ ਕੇ ਗਏ, ਉਹਨਾਂ ਨੂੰ ਸਾਡਾ ਪੱਖ ਵੀ ਪੁੱਛਣਾ ਚਾਹੀਦਾ ਸੀਗਾ। ਔਰ ਇਹ ਜਿਹੜੀ ਵੀਡੀਓ ਬਣੀ ਹੈ ਸਰਾਸਰ ਗਲਤ ਬਣਾਈ ਹੈ ਔਰ ਝੂਠ ਦੇ ਬੁਨਿਆਦ ਤੇ ਬਣਾਈ ਗਈ ਹੈ। ਇਹ ਉਹਨਾਂ ਨੇ ਸਾਡੇ ਕੋਲੋਂ ਸੱਚਾਈ ਜਾਣਨ ਦੀ ਕੋਸ਼ਿਸ਼ ਹੀ ਨਹੀਂ ਬਿਲਕੁਲ ਕੀਤੀ ਹੈਗੀ ਹੈ।
ਤੇ ਜਿਹੜਾ ਇਹ ਰਸਤਾ ਹੈਗਾ, ਜਾਂ ਤਾਂ ਸਾਨੂੰ ਉਸ ਵੇਲੇ ਉਹ ਵੀ ਬੁਲਾ ਲੈਂਦੇ ਜਿਹੜੇ ਪੱਤਰਕਾਰ ਪਹਿਲਾਂ ਆਏ ਸੀਗੇ, ਤੇ ਅਸੀਂ ਉਹਨਾਂ ਨੂੰ ਵੀ ਦੱਸਦੇ ਕਿ ਮੇਨ ਪ੍ਰੋਬਲਮ ਕੀ ਹੈਗੀ ਕੀ ਨਹੀਂ, ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਸੀਗੀ ਉਹਨਾਂ ਕੋਲੋਂ। ਉਹਨਾਂ ਨੇ ਨਾ ਹੀ ਸਾਨੂੰ ਕੰਟੈਕਟ ਕੀਤਾ ਕੋਈ, ਔਰ ਜੋ ਬੋਲਿਆ ਉਹਨਾਂ ਨੇ ਗਲਤ ਬੋਲਿਆ। ਔਰ ਦੂਜੀ ਗੱਲ ਇੱਕ ਹੋਰ ਮੈਂ ਕਹਿਣੀ ਚਾਹੁੰਦਾ, ਉਹਨਾਂ ਨੇ ਬੋਲਿਆ ਕਿ ਮਨਿੰਦਰਪਾਲ ਸਿੰਘ ਤੇ ਇਹ ਇਹਨਾਂ ਦੀ ਨਿੱਜੀ ਫਾਇਦਾ ਔਰ ਰਣਧੀਰ ਸਿੰਘ ਹੋਣੀ, ਮੇਰੀ ਪੰਚਾਇਤ ਪੈਂਦੀ ਥੱਲੇ, ਮੇਰੀ ਇੱਧਰ 1 ਇੰਚ ਵੀ ਜ਼ਮੀਨ ਨਹੀਂ ਹੈ। ਸਾਰਾ ਮਤਲਬ ਜਿੰਨਾ ਇਹ ਸਾਡੇ ਹੈ ਤਾਂ ਮੇਰਾ ਪਿੰਡ ਨੇ ਵੀ ਰਜਵਾਲ ਹੀ ਪਿੰਡ ਹੈ, ਠੀਕ ਹੈ ਨਾ। ਅਸੀਂ ਵੀ ਚਾਹੁੰਦੇ ਹਾਂ ਸਾਡੇ ਪਿੰਡ ਵਿੱਚ ਡਿਵੈਲਪਮੈਂਟ ਹੋਵੇ, ਕਨੈਕਟੀਵਿਟੀ ਵੱਧ ਤੋਂ ਵੱਧ ਹੋਵੇ, ਠੀਕ ਹੈ ਨਾ। ਇਹ ਤਾਂ ਬਿਲਕੁਲ ਸਰਾਸਰ ਝੂਠ ਹੈ ਜੋ ਵੀ ਉਹਨਾਂ ਨੇ ਬੋਲਿਆ ਇਸ ਬਾਰੇ ਨਾ, ਇਹ ਵੀਡੀਓ ਗਲਤ ਸੀਗੀ ਇਹ, ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਔਰ ਖੁਦ ਆਪ ਇੱਥੇ ਤੁਹਾਨੂੰ ਪਹਿਲਾਂ ਵੀ ਭਾਈ ਸਾਹਿਬ ਨੇ ਦੱਸਿਆ ਹੀ ਹੈ ਕਿ ਆ ਗਊਸ਼ਾਲਾ ਦੇ ਨਾਂ ਤੇ ਉਹਨਾਂ ਨੇ ਜਗ੍ਹਾ ਘੇਰੀ ਹੋਈ ਹੈ। ਮੇਰੇ ਕੋਲੋਂ, ਮੈਂ ਪਿੱਲਰ ਵੀ ਬਣਾਉਣਾ ਭਾਜੀ, ਉਹਨਾਂ ਨੇ ਮੇਰੇ ਕੋਲੋਂ ਪਿੱਲਰ ਲੈ ਕੇ ਗਏ, ਮੈਂ ਉਹਨਾਂ ਨੂੰ ਪਿੱਲਰ ਵੀ ਸਸਤੇ ਦਿੱਤੇ। ਮੈਂ ਕਿਹਾ ਚੱਲ ਧਾਰਮਿਕ ਕੋਈ ਅਰਥ ਦਾ ਕੰਮ ਕਰ ਰਹੇ ਤਾਂ ਤੇ, ਬਟ ਉਹਨਾਂ ਨੇ ਕੀ ਕੀਤਾ ਹੈ ਕਿ ਘੇਰਨ ਤੋਂ ਬਾਅਦ ਬਸ ਉੱਦਾਂ ਦੀ ਪਈ ਹੋਈ ਹੈ। ਬਾਅਦ ਚ ਕਹਿੰਦੇ ਕਿ ਇਹ ਮੇਰੀ ਮਲਕੀਤ ਹੈ ਜੀ। ਜਿਸ ਵੇਲੇ ਅਸੀਂ ਉਹਨਾਂ ਨੂੰ ਕਿਹਾ ਮਲਕੀਤ ਹੈ, ਤੁਸੀਂ ਦਿਖਾਓ ਆਪਣੇ ਪੇਪਰ, ਤੇ ਪੇਪਰ ਨਹੀਂ, ਕਹਿੰਦੇ ਜੀ ਨਿਸ਼ਾਨਦੇਹੀ ਜਿਹੜੀ ਉਹ ਪੰਚਾਇਤ ਕਰਵਾਵੇ। ਮਤਲਬ ਧੰਦਾ ਤਾਂ ਇਹੀ ਹੈ ਨਾ, ਹੁਣ ਪੰਚਾਇਤਾਂ ਨੂੰ ਬਤਾ ਦਿਓ ਕਿ ਜਗ੍ਹਾ ਪੰਚਾਇਤ ਦੀ ਘੇਰ ਲਓ ਔਰ ਬਾਅਦ ਵਿੱਚ ਇਹ ਕਹੋ ਕਿ ਯਾਰ ਪੰਚਾਇਤ ਨਿਸ਼ਾਨਦੇਹੀ ਕਰਵਾ ਲਵੇ। ਹੈ ਤਾਂ ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ। ਔਰ ਇਹ ਜਿਹੜੇ ਲੋਕ ਹੈਗੇ ਹੁੰਦੇ ਆ, ਹਰ ਪਿੰਡ 'ਚ ਹੁੰਦੇ ਆ ਪੰਜ ਸੱਤ ਲੋਕ ਇੱਦਾਂ ਦੇ ਜਿਹੜੇ ਉਲਟੀ ਦਿਸ਼ਾ ਵਿੱਚ ਹੀ ਚੱਲਦੇ ਆ, ਸਿੱਧੇ ਨੂੰ ਪੁੱਠਾ ਬੋਲਦੇ ਆ ਉਹ। ਔਰ ਇਹ ਅਸੀਂ ਇਹਨਾਂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਕੰਮ ਹੋ ਲੈਣ ਦਿਓ ਪਿੰਡਾਂ ਦੇ ਤੁਸੀਂ। ਅੱਗੇ ਸਾਡੇ ਪਿੰਡਾਂ ਵਿੱਚ ਬਹੁਤ ਬੁਰਾ ਹਾਲ ਹੈ, ਇੱਥੇ ਲੋਕਾਂ ਨੂੰ ਸੜਕਾਂ ਨਹੀਂ ਮਿਲਦੀਆਂ, ਪਾਣੀ ਦੀ ਸਮੱਸਿਆ ਹੈ, ਔਰ ਕੰਮ ਤੁਸੀਂ ਸਹੀ ਤਰੀਕੇ ਨਾਲ ਹੋ ਲੈਣ ਦਿਓ ਲੋਕਾਂ ਦੇ। ਕਿ ਕਿੰਨੀ ਤਰੀਕ ਨੂੰ ਆਏ ਸੀਗੇ?
ਇਹਦੇ ਬਾਰੇ ਐਮਐਲਏ ਸਾਹਿਬ ਨੂੰ ਦੱਸਿਆ।
ਸਰ, ਜੋ ਐਮਐਲਏ ਸੇ ਉਦਘਾਟਨ ਕਰਕੇ ਜੀ?
ਨਹੀਂ ਨਹੀਂ ਸਰ, ਪਤਾ ਕੀ, ਸਾਡੇ ਪਿੰਡ 14 ਤਰੀਕ ਨੂੰ ਪਿੱਛੇ ਜਨਵਰੀ ਨੂੰ ਐਮਐਲਏ ਸਾਹਿਬ ਆਏ ਸੀਗੇ ਸਾਡੇ ਪਿੰਡ। ਇੱਥੇ ਇੱਕ ਆਂਗਣਵਾੜੀ ਦਾ ਔਰ ਸ਼ਹੀਦੀ ਗੇਟ ਦਾ ਇੱਕ ਯਾਦਗਾਰੀ ਗੇਟ ਸੀਗਾ, ਉਹਦਾ ਉਦਘਾਟਨ ਕਰਨ ਆਏ ਸੀਗੇ। ਉਹਨਾਂ ਨੇ ਉਸ ਵੇਲੇ ਸਾਨੂੰ ਦੱਸਿਆ ਸੀਗਾ ਕਿ ਇਸ ਰੋਡ ਵਾਸਤੇ 36 ਲੱਖ ਰੁਪਇਆ ਜਿਹੜਾ ਹੈਗਾ ਉਹ ਸੈਂਕਸ਼ਨ ਹੋਇਆ ਔਰ ਪੀਡਬਲਯੂਡੀ ਇਸ ਰੋਡ ਨੂੰ ਕੰਮ ਕਰੂਗਾ। ਅਸੀਂ ਤਾਂ ਇਸੇ ਕਰਕੇ ਹੀ ਹੋਮਵਰਕ ਕਰਨ ਲੱਗੇ ਸੀਗੇ ਕਿ ਅਰਥ ਕਿ ਮਹਿਕਮਾ ਆ ਜਾਵੇ ਔਰ ਸਾਡੇ ਲੋਕ ਵਿੱਚੋਂ ਉਸ ਵੇਲੇ ਉਹਨਾਂ ਦੇ ਸਾਹਮਣੇ ਕਹਿ ਦੇਣ ਕਿ ਅਸੀਂ ਰੋਡ ਨਹੀਂ ਬਣਨ ਦੇਣਾ ਇਹ, ਤਾਂ ਉਹ ਫਿਰ ਕੀ ਹੈ ਕਿ ਬਾਅਦ ਵਿੱਚ ਸਾਨੂੰ ਉਹਨਾਂ ਨੇ ਕਹਿਣਾ ਯਾਰ ਤੁਸੀਂ ਰੋਡ ਮੰਗਦੇ ਹੋ ਔਰ ਤੁਹਾਡਾ ਆਪਣਾ ਹੋਮਵਰਕ ਪੂਰਾ ਨਹੀਂ ਹੈ, ਲੋਕੀ ਤੁਹਾਡੇ ਕੋਲ ਰਾਜੀ ਹੈ ਨਹੀਂ ਕਿ ਰੋਡ ਬਣ ਨਹੀਂ ਦੇਣਾ ਸੀ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਇਕੱਠ ਕਰਕੇ ਜਿੰਨਾ ਵੀ ਆਪਣਾ ਭਾਈਚਾਰਾ ਇਕੱਠਾ ਹੋਇਆ ਸੀਗਾ, 35, 40, 50 ਬੰਦੇ ਜਿੰਨੇ ਸੀਗੇ, ਸਾਰਿਆਂ ਨੇ ਹੀ ਸਹਿਮਤੀ ਜਤਾਈ ਸੀਗੀ। ਆਹ ਤੁਹਾਨੂੰ ਇਹੀ ਪੇਪਰ ਦਿਖਾਈ ਦਿੱਤਾ ਇਹਦੇ ਵਿੱਚ, ਇਸ ਤਰ੍ਹਾਂ ਸੀਗਾ।
ਖੁਦ ਇਸ ਬੰਦੇ ਦੇ ਸਾਈਨ ਹੈ ਸਰ।
ਹਾਂਜੀ।
ਕਈ ਵਾਰੀ ਵੀ ਅਸੀਂ ਮਨਾਉਂਦੇ ਸੀਗੇ ਜੀ ਇਹਨਾਂ ਨੂੰ, ਪਰ ਇਹ ਲੋਕ ਨਹੀਂ ਮੰਨੇ। ਹਰਜਸ ਸਿੰਘ ਸਨ ਆਫ ਸ਼੍ਰੀ ਮਿਹਰ ਚੰਦ ਦਾ, ਅਸੀਂ ਇੱਧਰੋਂ ਰਸਤਾ ਕੱਢਣਾ ਸੀ।
ਅਰਥ ਵਰਕ ਮੈਂ ਕੋਲੋਂ ਹੀ ਕਰਾ ਦੇਣਾ ਹਾਂ, ਚਲੋ 8-10 ਹਜ਼ਾਰ ਰੁਪਇਆ ਲੱਗੀ ਜਾਂਦਾ ਉਸ ਮੌਕੇ ਤੇ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਸੀ ਉਸ ਵੇਲੇ। ਪਰ ਉਹ ਤੋਂ ਬਾਅਦ ਚਲੋ ਇਹ ਸੜਕਾਂ ਦੇ ਐਮਐਲਏ ਸਾਹਿਬ ਨੇ ਇਹਨਾਂ ਦੀ ਪੈਮਾਇਸ਼ ਕਰਾਈ ਤੇ ਫਿਰ ਇਹਦਾ ਨਾਪੀ ਕੇ ਦੇਖੋ ਵੀ ਕਿੰਨਾ ਕਿੰਨਾ, ਤੇ ਜੇ ਸਾਨੂੰ ਹੁਣ ਕੋਈ ਸੈਂਕਸ਼ਨ ਮਿਲੀ ਹੈ ਰਸਤੇ ਦੀ, ਤੇ ਹੁਣ ਸਾਡੀ ਪੰਚਾਇਤ ਨੇ ਮਿਲ ਕੇ ਇਹਦਾ ਸ਼ਾਰਟਕਟ ਕਢਾਇਆ ਰਸਤਾ। ਇਹਨਾਂ ਨੂੰ ਆਬਾਦੀ ਵੀ ਲੱਗਦੀ ਹੈ, ਵਿੱਚ ਆਹ ਧਰਮੀਆਂ ਦੀ ਹੈ, ਵਿੱਚ ਤਰਖਾਣਾਂ ਦੀ ਹੈ, ਤੇ ਉਹ ਮਤਲਬ ਮੇਨ ਰੋਡ ਨਾਲ ਮਿਲ ਜਾਂਦਾ ਜਾ ਕੇ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਰਸਤਾ ਬਣਦਾ ਤਾਂ ਬਣ ਦੇਣਾ ਚਾਹੀਦਾ। ਜੇ ਕੋਈ ਪ੍ਰੋਬਲਮ ਹੈ, ਜੇ ਉਹਨੂੰ ਕੋਈ ਪ੍ਰੋਬਲਮ ਹੈ ਤਾਂ ਉਹਦਾ ਵੀ ਹੱਲ ਕੀਤਾ ਜਾ ਸਕਦਾ ਹੈ, ਹੱਲ ਕੀਤਾ ਜਾ ਸਕਦਾ।
ਬਹਿ ਕੇ
ਉਹ ਵੀ ਸਹਿਮਤ ਸੀਗਾ, ਸਾਈਨ ਕੀਤੇ ਸੀ ਉਹਨੇ ਵੀ ਜਸਵੰਤ ਨੇ।
ਹਾਂਜੀ, ਅੱਗੇ ਕੀ ਹੋਰ ਕੀ ਹੈ ਜੀ?
ਤੇ ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਰਸਤਾ ਬਣਨਾ ਚਾਹੀਦਾ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ। ਇਹ ਨਾ ਕੋਈ ਇੱਧਰ ਚੜ੍ਹਾਈ ਹੈ ਤੇ ਨਾ ਕੋਈ ਮਤਲਬ ਕੋਈ ਡਿਫੀਕਲਟੀ ਹੈਗੀ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਪੰਚਾਇਤ ਨੂੰ ਵੀ ਜਿੱਥੇ ਲੋੜ ਪੈਂਦੀ ਹੈ ਅਸੀਂ ਖੜਾਂਗੇ ਜਾ ਕੇ, ਤੇ ਸਾਨੂੰ ਮਤਲਬ ਨਾਲ ਰੱਖੋ, ਜਿੱਥੇ ਵੀ ਸਾਨੂੰ ਤੁਹਾਨੂੰ ਲੋੜ ਪੈਂਦੀ ਅਸੀਂ ਚੱਲਦੇ ਹਾਂ ਨਾਲ।
ਹਾਂਜੀ ਸਰ, ਮੈਂ ਰਜਵਾਲ ਮਿਡਲ ਸਰਪੰਚ ਰਣਧੀਰ ਸਿੰਘ। ਜਿਸ ਬੰਦੇ ਨੇ ਸਾਡੇ ਤੇ ਕੇਸ ਲਿਆ, ਸਾਡੇ ਭਰਾ ਨੇ, ਉਸ ਬੰਦੇ ਨੇ ਇਹ 5 ਤੋਂ 7 ਮਰਲੇ ਦੇ ਵਿਚਕਾਰ ਸ਼ਾਮਲਾਟ ਘੇਰੀ ਹੋਈ ਹੈ। ਗਊਸ਼ਾਲਾ ਦੇ ਨਾਂ ਤੇ ਗੁੰਮਰਾਹ ਕੀਤਾ ਹੋਇਆ ਪਿੰਡ ਨੂੰ, ਗਊਸ਼ਾਲਾ ਦੇ ਨਾਂ ਤੇ ਇਹ ਗੁੰਮਰਾਹ ਕੀਤਾ ਹੋਇਆ ਪਿੰਡ ਨੂੰ। ਤੇ ਮੈਂ ਗਊਸ਼ਾਲਾ ਬਣਾਣੀ ਹੈ। ਹੁਣ ਤੁਸੀਂ ਦੱਸ ਸਕਦੇ ਹੋ ਕਿ 5 ਤੋਂ 7 ਮਰਲੇ ਦੇ ਵਿੱਚ ਕਿਹੜੀ ਗਊਸ਼ਾਲਾ ਬਣ ਜਾਂਦੀ ਹੈ, ਬਣ ਕੇ ਤਿਆਰ ਹੋ ਜਾਂਦੀ ਹੈ? ਔਰ ਇਹਦੇ ਤੇ ਕੇਸ ਫਾਈਲ ਹੈ। ਮਦਨ ਸਿੰਘ ਇਹਦੇ ਨਾਲ ਦਾ ਹੀ ਇਹਨਾਂ ਦੇ ਕੋਈ ਸ਼ਰੀਕ ਹੈ ਜਿਹਨੇ ਕੇਸ ਫਾਈਲ ਕੀਤੇ ਆ। ਉਹ ਵੀਡੀਓ ਦਫ਼ਤਰ ਤੋਂ ਮਾਰਕ ਹੋ ਕੇ ਵੀ ਐਪਲੀਕੇਸ਼ਨ ਇਹਨਾਂ ਕੋਲ ਆਈ ਸੀ। ਇੱਥੇ ਪੰਚਾਇਤ ਦੇ ਵਿੱਚ ਬਹਿ ਕੇ ਰਾਜੀਨਾਮਾ ਵੀ ਕਰਵਾਇਆ ਸੀ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ 2-3 ਮਹੀਨੇ, 3 ਮਹੀਨੇ ਦਾ ਟਾਈਮ ਦਿਓ, 3 ਮਹੀਨੇ ਦੇ ਵਿੱਚ ਪਿੱਲਰ ਜਿਹੜੇ ਅਸੀਂ ਪੱਟ ਲਾਂਗੇ। ਇਹਦੀ ਖਰੀਦ ਜਿਹੜੀ ਹੈ 656 ਨੰਬਰ ਦੇ ਵਿੱਚ, ਉਹ ਜਿੱਥੇ ਸਾਹਮਣੇ ਮੋਟਰਸਾਈਕਲ ਜਾਂਦਾ ਪਿਆ ਤੋਂ ਅਗਲੇ ਪਾਸੇ ਇੱਧਰ ਪਹਾੜੀ ਦੇ ਨਾਲ ਲੱਗਦੀ।